ਬਾਈ ਜੀ।
ਪਾਊਡਰ ਤਾਂ ਇਹਨੂੰ 7-8 ਮਹੀਨੇ ਹੋ ਗਏ ਹੋਣੇ ਜੀ, ਉਦੋਂ ਦਾ ਹੀ ਚੱਲਦਾ ਰੈਗੂਲਰ। ਮੈਨੇ 21 ਵੀ ਜਾ ਰਿਹਾ, ਮੈਨੇ 27 ਵੀ।
ਬਹੁਤ ਜ਼ਿਆਦਾ ਵੀਕ ਹੈ ਜੀ, ਮਾੜੀ ਮੋਟੀ ਨਹੀਂ।
ਅੱਛਾ।
ਹੂੰ, ਬਹੁਤ ਜ਼ਿਆਦਾ।
CRS ਵੀ ਵਰਧਨ ਵੀ।
ਜਿਵੇਂ ਨਗਲੇ ਝੋਟੀ ਨਹੀਂ ਮੈਂ ਕਿਹਾ ਸੀਗਾ ਜੀ, ਉਹਨਾਂ ਦਾ ਮੈਂ ਜਵਾਬ ਹੀ ਦੇ ਆਇਆ ਸੀ ਵਿਚਾਰਿਆਂ ਨੂੰ ਵੀ ਆਪਣਾ ਮੇਰੇ ਹਿਸਾਬ ਨਾਲ ਨਹੀਂ ਸੈੱਟ ਹੁੰਦੀ।
ਹਾਂਜੀ ਹਾਂ। ਅੱਛਾ, ਉਹੀ ਹਾਲ ਇਹਦਾ।
ਉਹੀ ਹਾਲ ਇਹਦਾ ਜੀ।
ਕਿਵੇਂ, ਕੀ ਚੱਕਰ ਹੈ ਜੀ?
ਅੱਛਾ ਜੀ।
ਵੀਕ ਹੀ ਬਹੁਤ ਆ ਜੀ ਬੱਚੇ ਦਾ।
ਬੱਚੇ ਦਾ ਨਹੀਂ ਕਮਜ਼ੋਰ ਹੈ ਜਮਾ।
ਭੈਣ ਦਾ, ਅੱਛਾ ਜੀ।
ਇਹ ਇਕੱਲਾ ਬੱਚਾ ਹੀ ਸੀਗਾ ਜੀ ਕਿ?
ਕੱਲਾ ਹੀ ਸੀ।
ਹਾਂ, ਉਵੇਂ ਦਾ ਤਾਂ ਹੈ ਨਹੀਂ ਕੋਈ ਕੰਜ ਟਾਈਪ ਗੱਲ ਤਾਂ ਨਹੀਂ ਗੀ, ਪਰ ਬਹੁਤ ਜ਼ਿਆਦਾ ਵੀਕ ਹੈ।
ਅੱਛਾ, ਫਿਰ ਜਿਵੇਂ ਆਪਾਂ ਇਹਨਾਂ ਨੂੰ ਇੰਨਾ ਪਾਊਡਰ ਵਗੈਰਾ ਦਿੱਤੇ ਨੇ, ਉਹਨੇ ਕੋਈ ਨਹੀਂ ਫਿਰ ਉਹ ਰਿਜ਼ਲਟ ਦਿੱਤਾ?
ਕੁਛ ਨਹੀਂ ਕੀਤਾ ਜੀ ਕਿਸੇ ਪਾਊਡਰ ਨੇ। ਕੰਧਾਂ ਕੁੰਧਾਂ ਤਾਂ ਨਹੀਂ ਚੱਟਦੀ?
ਨਾ, ਕੰਧਾਂ ਨਹੀਂ ਚੱਟਦੀ।
ਅੱਛਾ, ਮਿੱਟੀ ਮੁੱਟੀ ਨੂੰ ਨਹੀਂ ਮੂੰਹ ਮਾਰਦੀ?
ਨਾ, ਕਦੀ ਵੀ ਨਹੀਂ ਜੀ ਤੱਕ।
ਹਾਂਜੀ, ਨਾ ਮਿੱਟੀ ਨੂੰ ਕਦੇ ਮੂੰਹ ਮਾਰਿਆ।
ਬੱਚੇ ਤਾਂ ਨਹੀਂ ਏਡੀ ਕਮਜ਼ੋਰ ਸੀ ਮੇਰਾ ਅੱਜ ਝੋਟੀ।
ਬਹੁਤ ਜ਼ਿਆਦਾ ਵੀਕ ਹੈ ਜੀ।
ਅੱਛਾ ਜੀ। ਹੋ ਜਾਏਗਾ ਹੱਲ ਇਹਦਾ ਹੁਣ?
ਨਹੀਂ, ਹੱਲ ਹੋ ਜਾਊਗਾ ਜੀ, ਗਾਰੰਟੀ ਨਾਲ ਹੋ ਜਾਊਗਾ, ਇਹ ਤਾਂ ਚੱਕਰ ਹੀ ਕੋਈ ਨਹੀਂ, ਬੇਫਿਕਰ ਹੋ, ਛੱਡ ਦਿਓ ਬਸ।
ਅੱਛਾ ਅੱਛਾ।